ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਪੁੱਛੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਪੁੱਛੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਪੁੱਛੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅ, ਕੀ ਬ- ਬਾਈ ਜੀ, ਕੀ ਮਸਲਾ ਅੱਜ ਇੱਥੇ ਪਹੁੰਚੇ ਹੋ?
ਦੇਖੋ, ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਫਿਰੋਜ਼ਪੁਰ ਜੋਨ ਬਾਬਾ ਰਾਮ ਲਾਲ ਹਾਰਫ ਕੇ ਇੱਥੇ ਸਾਰੇ ਜਿਹੜੇ ਆਗੂ ਸਾਹਿਬਾਨ ਔਰ ਵਰਕਰ ਜਿਹੜੇ ਪਹੁੰਚੇ ਨੇ। ਅੱਜ ਰਣਬੀਰ ਸਿੰਘ ਭੁੱਲਰ ਜਿਹੜਾ ਹੈ, ਪਿੰਡ ਬੱਗੇ ਵਾਲੇ ਇੱਕ ਸਕੂਲ ਦਾ ਉਦਘਾਟਨ ਕਰਨ ਵਾਸਤੇ ਆਇਆ ਹੈ। ਤੁਹਾਨੂੰ ਅਸੀਂ ਥੋੜਾ ਜਿਹਾ ਪਿੱਛੇ ਦਿਖਾਉਣੇ ਆ ਜਿਹੜਾ ਉਹਨਾਂ ਨੇ ਉਦਘਾਟਨ ਕੀਤਾ ਹੈ ਕਿ ਚਾਰ ਦੀਵਾਰੀ ਪਿੰਡ ਬੱਗੇ ਵਾਲਾ ਦੇ ਵਿੱਚ ਚਾਰ ਦੀਵਾਰੀ ਦੇ ਕਮਰਿਆਂ ਦੀ ਰਿਪੇਅਰ ਦਾ ਕੰਮ ਮੁਕੰਮਲ ਹੋਣ ਤੇ ਇਹ ਉੱਨੀ ਪੰਜ ਪੱਚੀ ਨੂੰ ਅਰਪਿਤ ਕੀਤਾ ਜਾਂਦਾ ਹੈ। ਤੁਸੀਂ ਆਪ ਹਿਸਾਬ ਲਾ ਲਓ ਵੀ ਪਹਿਲੀਆਂ ਸਰਕਾਰਾਂ ਚਾਹੇ ਬੁਰੀਆਂ ਹੀ ਨੇ ਉਹ ਵੀ, ਅਸੀਂ ਉਹਨਾਂ ਨੂੰ ਕੋਈ ਚੰਗੀਆਂ ਨਹੀਂ ਸਮਝਦੇ, ਪਰ ਇਹ ਉਹਨਾਂ ਨਾਲੋਂ ਵੀ ਚਾਰ ਗੁਣਾ ਅੱਗੇ ਟੱਪ ਗਏ। ਅੱਜ ਇਹਨਾਂ ਨੇ ਰਿਪੇਅਰ ਦਾ ਵੀ ਜਿਹੜਾ ਉਹ ਉਦਘਾਟਨ ਦਾ ਨੀਂਹ ਪੱਥਰ ਇੱਥੇ ਰੱਖਿਆ। ਔਰ ਭਗਵੰਤ ਮਾਨ ਸਾਹਿਬ ਜਿਹੜੇ ਬੜੇ ਪਹਿਲੀਆਂ ਸਰਕਾਰਾਂ ਦੇ ਟਾਈਮ ਤੇ ਬਹੁਤ ਜ਼ੋਰਦਾਰ ਰੌਲਾ ਪਾਉਂਦੇ ਸੀ ਕਿ ਨੀਂਹ ਪੱਥਰ ਜਿਹੜੇ ਨੇ ਉਹ ਮੁਰਦਿਆਂ ਦੇ ਰੱਖੇ ਜਾਂਦੇ ਨੇ, ਨੀਂਹ ਪੱਥਰ ਜਿਹੜੇ ਨੇ ਕੰਮਾਂ ਦੇ ਨਹੀਂ ਰੱਖੇ ਜਾਂਦੇ। ਅੱਜ ਅਸੀਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜਾ ਤੁਸੀਂ ਨੀਂਹ ਪੱਥਰ ਰੱਖਿਆ ਹੈ, ਇਹ ਮੁਰਦਿਆਂ ਦਾ ਹੈ? ਅੱਜ ਤੁਹਾਡਾ ਉੱਤੇ ਨਾਂ ਲਿਖਿਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨੇ, ਰਣਬੀਰ ਸਿੰਘ ਭੁੱਲਰ ਇੱਥੋਂ ਦੇ MLA ਨੇ, ਕੀ ਇਹ ਤਿੰਨੇ ਮੁਰਦੇ ਨੇ? ਇਹ ਅਸੀਂ ਪੁੱਛਣਾ ਚਾਹੁੰਦੇ ਹਾਂ ਇਹਨੂੰ ਵੀ ਇਹ ਮੁਰਦਿਆਂ ਦੇ ਪੱਥਰ ਤੁਸੀਂ ਹੁਣ ਲਾਉਣੇ ਸ਼ੁਰੂ ਕਰ ਦਿੱਤੇ, ਤੁਸੀਂ ਆਪਣੀ ਜ਼ਬਾਨ ਤੋਂ ਕਿਉਂ ਮੁੱਕਰੇ? ਦੂਜੀ ਚੀਜ਼, ਬਾਈਆਂ ਫਸਲਾਂ ਦੀ ਐਮਐਸਪੀ ਗਰੰਟੀ ਕਾਨੂੰਨ ਭਗਵੰਤ ਮਾਨ ਸਾਹਿਬ ਕਹਿਣ ਵਾਲੇ ਜਿਹੜੀਆਂ ਅੱਜ ਆਪਣੀਆਂ ਗੱਲਾਂ ਤੋਂ ਮੁੱਕਰ ਗਏ। ਸ਼ੰਭੂ ਦੇ ਖਨੌਰੀ ਦੇ ਉੱਤੇ ਜੋ ਤਸ਼ੱਦਦ ਕੀਤਾ, ਟਰਾਲੀਆਂ ਚੋਰ ਕੀ ਚੋਰੀ ਕੀਤੀਆਂ ਇਹਨਾਂ ਨੇ, ਇਹਨਾਂ ਦੇ ਗੁੰਡਿਆਂ ਨੇ, ਔਰ ਉਹਨਾਂ ਦਾ ਜਿਹੜਾ ਸ਼ੰਭੂ ਬਾਰਡਰ ਤੇ ਹਿਸਾਬ ਕਿਤਾਬ ਲੈਣ ਵਾਸਤੇ ਜਾ ਰਹੇ, ਉਦਣ ਵੀ ਇਹਨਾਂ ਨੇ ਆਗੂ ਜਿਹੜੇ ਗ੍ਰਿਫਤਾਰ ਕਰਾਏ। ਅੱਜ ਸਵਾਲ ਪੁੱਛਣ ਵਾਸਤੇ ਇੱਥੇ ਆਏ ਹਾਂ। ਆ ਇੱਕ ਸਾਡੇ ਨਾਲ ਵੀਰ ਆ ਜਿਹੜਾ ਕਹਿੰਦੇ ਨੇ ਵੀ ਇੱਥੇ ਸਕੂਲ ਦਾ ਉਦਘਾਟਨ ਕੀਤਾ, ਮਜ਼ਦੂਰ ਵੀਰ ਸਾਡੇ ਨਾਲ ਏ। ਇਹਨਾਂ ਨੇ ਇੱਕ ਕੱਲਾ ਰੰਗ ਲਾ ਕੇ ਇਹਨਾਂ ਦੀਵਾਰਾਂ ਦੇ ਉੱਤੇ ਇੱਕ ਰੰਗ ਕਰਕੇ ਉਹਦੀ ਰਿਪੇਅਰ ਦਾ ਉਦਘਾਟਨ ਕੀਤਾ ਹੈ। ਆਹ ਮਜ਼ਦੂਰ ਵੀਰ ਆ ਜਿਹੜਾ ਇੱਥੇ ਦਿਹਾੜੀ ਕਰਦਾ ਰਿਹਾ, ਅਜੇ ਇਹਦੀ ਹਜ਼ਾਰ ਰੁਪਈਆ ਦਿਹਾੜੀ ਇਹਦੇ ਜ਼ਬਾਨੀ ਕਹਿਣਾ ਹੈ, ਉਹ ਵੀ ਬਾਕੀ ਆ, ਔਰ ਉਹ ਨੀਂਹ ਪੱਥਰ ਇੱਥੇ ਰੱਖ ਕੇ ਤੇ ਉਦਘਾਟਨ ਕਰ ਰਹੇ ਨੇ। ਇਹਦੇ ਇਹਦੇ ਜ਼ਬਾਨੀ ਤੁਸੀਂ ਸੁਣ ਲਿਓ ਕਿ ਇਹਨੇ ਕਿੰਨੇ ਦਿਨ ਲਾਏ ਤੇ ਕਿੰਨੇ ਪੈਸੇ ਇਹਦੇ ਉਹ ਬਾਕੀ ਨੇ।
ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਨਿਰਮਲ ਸਿੰਘ, ਪਿੰਡ ਪਿੰਡ ਬੱਗੇ ਵਾਲਾ।
ਪਿੰਡ ਇਹੀ ਬੱਗੇ ਵਾਲਾ?
ਮੈਂ ਤਾਂ ਝੂਠ ਬੋਲਾਂ ਜੇ ਮੈਂ, ਮੇਰੇ ਬੱਚੇ ਨਹੀਂ ਇੱਥੇ ਪੜ੍ਹਦੇ, ਮੇਰੇ ਬੱਚੇ ਖੁਦ ਇੱਥੇ ਪੜ੍ਹਦੇ ਰਹੇ ਆ।
ਹੂੰ
ਨਿਰਮਲ ਸਿੰਘ ਮਾਸਟਰ ਨੂੰ ਪੁੱਛ ਲਓ ਭਾਵੇਂ, ਉਹਨੇ ਮੈਨੂੰ ਕੰਮ ਤੇ ਲਵਾਇਆ।
ਹੂੰ ਹੂੰ
ਦੂਜੀ ਆ ਇੱਥੇ ਮੈਡਮ ਹੈਗੀ ਆ, ਲਾਗੇ ਘਰ ਆ ਚਾਹ ਚਾਲਾਂ ਦੇ, ਉਹਨਾਂ ਨੇ ਮੈਨੂੰ ਕੰਮ ਤੇ ਲਵਾਇਆ, ਮੈਨੂੰ ਘਰੋਂ ਲੈ ਕੇ ਆਏ।
ਹੂੰ ਹੂੰ
ਮੇਰੇ ਹਜ਼ਾਰ ਰੁਪਇਆ ਇਹ ਦਿਹਾੜੀ ਰਹਿੰਦੀ ਹੈ। ਮੈਂ ਆਪਦੇ ਹੱਥੀਂ ਇਕੱਲੀ ਇਕੱਲੀ ਇੱਟ ਫੜਾਉਂਦਾ ਰਿਹਾ ਮਿਸਤਰੀ ਨੂੰ। ਇਹਨਾਂ ਨੇ ਅੱਜ ਦੱਸੋ ਕੀ ਕੀਤਾ, ਅੱਜ ਉਦਘਾਟਨ ਕਰਨ ਆ ਗਏ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹੈਂ ਦੱਸੋ।
ਮਜ਼ਦੂਰੀ ਕੀਤੀ ਤੁਸੀਂ ਇੱਥੇ?
ਹਾਂਜੀ, ਮੈਂ ਇੱਥੇ ਮਜ਼ਦੂਰੀ ਕਰਦਾ ਰਿਹਾ ਇੱਥੇ। ਮੈਂ ਮੈਂ ਸਮਾਂ ਸਰਕਾਰ ਉਦੋਂ ਬਦਲੀ, ਪਹਿਲੀ ਸਰਕਾਰ ਦੇ ਵੇਲੇ ਬਣਿਆ ਏ, ਪਹਿਲੀ ਸਰਕਾਰ ਦੇ ਵੇਲੇ ਬਣਿਆ।
ਕਿੰਨਾ ਕੁ ਸਮਾਂ ਪਹਿਲਾਂ ਜੀ? ਠੀਕ ਹੈ।
ਮਾਝੋਂ ਮਿਸਤਰੀ ਲਿਆ ਕੇ ਲਾਉਂਦੇ ਰਹੇ ਆ।
ਹਾਂ
ਇਹਨਾਂ ਦਾ ਰਿਸ਼ਤੇਦਾਰ ਮਿਸਤਰੀ ਸੀਗਾ, ਮੇਰੇ ਘਰੋਂ ਜਾ ਕੇ ਮੈਨੂੰ ਕਹਿ ਕੇ ਗੱਲ ਕਰਕੇ ਲਿਆਇਆ।
ਹਾਂ
ਮੇਰਾ ਅਜੇ ਤੱਕ ਹਜ਼ਾਰ ਰੁਪਇਆ ਰਹਿੰਦਾ। ਮੈਂ ਝੂਠ ਤਾਂ ਬੋਲੂੰਗਾ ਜੇ ਮੇਰੇ ਜਵਾਕ ਨਹੀਂ ਪੜ੍ਹਦੇ। ਮੇਰੇ ਜਵਾਕ ਪੰਜਵੀਂ ਤੱਕ ਇੱਥੋਂ ਕਰਕੇ ਗਏ ਆ।
ਠੀਕ ਹੈ, ਠੀਕ ਹੈ।
ਝੂਠ ਬੋਲ
ਸੋ ਇਹ ਤੁਸੀਂ ਇਹ ਮਜ਼ਦੂਰ ਦੀ ਜ਼ਬਾਨੀ ਸੁਣ ਲਿਆ ਜੋ ਐਸ ਪਿੰਡ ਦਾ ਕੰਮ ਹੋਇਆ। ਚਲੋ ਕੰਮਾਂਕਾਰ ਚੱਲਦੇ ਰਹਿਣਗੇ, ਪਰ ਅਸੀਂ ਸਾਡਾ ਜੋ ਅੱਜ ਮੇਨ ਮਕਸਦ, ਜੋ ਅੱਜ ਮੇਨ ਸਵਾਲ ਨੇ ਸਾਡੇ, ਵੀ ਸਾਡਾ ਖਨੌਰੀ ਦੇ ਸ਼ੰਭੂ ਬਾਰਡਰ ਦੇ ਉੱਤੋਂ ਮੋਰਚਾ ਕਿਉਂ ਉਠਾਇਆ? ਚਾਲੀ ਤੀਹ ਤੋਂ ਚਾਲੀ ਟਰਾਲੀਆਂ ਜਿਹੜੀਆਂ ਕਿਸਾਨਾਂ ਦੀਆਂ ਉਹ ਚੋਰੀ ਹੋਈਆਂ ਨੇ, ਉਹ ਕਿੰਨੇ ਕਰਵਾਈਆਂ? ਕਰੋੜਾਂ ਰੁਪਏ ਦਾ ਸਮਾਨ ਜਿਹੜਾ ਉੱਥੋਂ ਚੋਰੀ ਹੋਇਆ ਉਹ ਕਿੰਨੇ ਕਰਵਾਇਆ? ਉਹਨਾਂ ਦੇ ਸਵਾਲ ਪੁੱਛਣ ਵਾਸਤੇ ਇੱਥੇ MLA ਸਾਹਿਬ ਨੂੰ ਆਏ ਹਾਂ ਔਰ ਸਵਾਲਾਂ ਤੋਂ ਭੱਜਦੇ ਹੋਏ ਅੰਦਰ ਵੜ ਗਏ। ਹੁਣ ਗੱਡੀ ਵੀ ਅੰਦਰ ਲਾਈ ਹੈ ਵੀ ਬਾਹਰ ਨਾ ਆਈਏ, ਗੱਡੀ ਦੇ ਵਿੱਚ ਬੈਠ ਕੇ ਨਿਕਲ ਜੀਏ। ਇਸ ਤਰ੍ਹਾਂ ਕਿਸ ਕਿਸ ਪਿੰਡ ਦੇ ਵਿੱਚੋਂ ਭੱਜੋਗੇ? ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਤੁਹਾਨੂੰ ਪਿੰਡਾਂ 'ਚੋਂ ਸਵਾਲ ਪੁੱਛੇ ਜਾਣਗੇ। ਕੋਈ ਗੱਲ ਨਹੀਂ ਗੀ, ਰਹਿ ਗਿਆ ਤੁਹਾਡਾ ਸਾਲ ਡੇਢ। ਪਿੰਡਾਂ ਦੇ ਵਿੱਚ ਵੋਟਾਂ ਮੰਗਣ ਤੁਸੀਂ ਪਿੰਡਾਂ 'ਚ ਹੀ ਆਉਣਾ ਹੈ, ਪਰ ਪਿੰਡਾਂ ਦੇ ਵਿੱਚ ਆਪੋ ਆਪਣੇ ਨਵੇਂ ਸੂਟ ਦੋ ਦੋ ਸਵਾ ਕੇ ਲੈ ਕੇ ਆਇਓ ਨਾਲ, ਕਿਉਂਕਿ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਜਿਹੜਾ ਉਹ ਬਹੁਤ ਖਤਰਨਾਕ ਹੋਣ ਵਾਲਾ ਹੈ। ਔਰ ਇਹੀ ਸਵਾਲ ਤੁਹਾਨੂੰ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚੋਂ ਮਿਲਣਗੇ। ਸੋ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇੱਥੇ ਸਾਡੇ ਆਗੂ ਸਾਹਿਬਾਨ ਪਹੁੰਚੇ ਨੇ, ਵਰਕਰ ਸਾਹਿਬਾਨ ਪਹੁੰਚੇ ਨੇ ਔਰ ਆਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਇੱਥੇ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਉਂਦਾ। ਅਜੀ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਹੁਣ ਕਿ MLA ਆਏ ਤੇ ਹੈਗੇ ਤੇ ਮੈਨੂੰ ਹਜ਼ਾਰ ਰੁਪਇਆ ਦਿਹਾੜੀ ਦਾ ਦਵਾ ਦਿਓ ਮੇਰੀ।
ਠੀਕ ਹੈ, ਦਵਾ ਦਿੰਦੇ,
ਫਤਿਹ।
ਹਾਂ, ਦਵਾ ਦਿਓ।
ਕਰਨੇ ਹੁਣ ਕਿੱਥੇ ਜਾਣਾ?
ਦਵਾ ਦਿੰਦੇ, ਦਵਾ ਦਿੰਦੇ।
ਦੱਸਦੇ ਹੋਣਾ ਹੁਣ ਸਵਾਲ ਪੁੱਛ ਲਿਆ ਸਾਨੂੰ। ਉਹ ਨਹੀਂ ਆ, ਉਹ ਅਸੀਂ ਉੱਧਰ ਹੀ ਜਾਣਾ, ਅਸੀਂ ਚੱਲ ਪਏ।
ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਜੀ ਕੇਵਲ ਸਿੰਘ, ਪਿੰਡ ਵਾਕਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋ ਇਹ ਜ਼ਿਲ੍ਹੇ ਦੇ ਆਗੂ।
ਠੀਕ ਹੈ ਜੀ, ਅੱਜ ਕੀ ਮਸਲਾ ਇੱਥੇ?
ਅੱਜ ਪਿੰਡ ਬੱਗੇ ਵਾਲੇ ਦੇ ਵਿ- ਵਿੱਚ ਸਰਦਾਰ ਰਣਬੀਰ ਸਿੰਘ ਭੁੱਲਰ ਆਪ ਅਹ ਸਕੂਲ ਨੂੰ ਪੋਚਾ ਪਾਚਾ ਰੰਗ ਦਾ ਮਾਰ ਕੇ ਤੇ ਅੱਜ ਇਹਨਾਂ ਦੇ ਉਹਦਾ ਉਦਘਾਟਨ ਕਰਨ ਆਏ ਆ। ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਵੇਖਿਆ ਰਿਪੇਅਰਿੰਗ ਦਾ ਜਿਹੜਾ ਇਹ ਉਦਘਾਟਨ ਕਰਕੇ ਕਰਕੇ ਚੱਲੇ ਨੇ, ਨਹੀਂ ਤੇ ਉਦਘਾਟਨ ਕਰਦੇ ਹੁੰਦੇ ਸਾਰੀ ਮੁੱਢ ਤੋਂ ਕੰਮ, ਚਾਹੇ ਸਕੂਲ ਵੱਡਾ ਕੀਤਾ ਹੋਵੇ ਤੇ ਫਿਰ ਉਹਦਾ ਉਦਘਾਟਨ ਕਰਦੇ।
ਹਾਂ
ਅੱਜ ਰਿਪੇਅਰ ਕਰਕੇ ਤੇ ਅੱਜ ਪਹਿਲੀ ਵਾਰ ਅਸੀਂ ਜ਼ਿੰਦਗੀ 'ਚ ਵੇਖਿਆ ਵੀ ਉਹਦਾ ਉਦਘਾਟਨ ਕਰਨ ਕੇ ਆਏ ਆ ਵੀ ਸਾਡੀ ਸਰਕਾਰ ਨੇ ਰਿਪੇਅਰਿੰਗ ਕੀਤੀ। ਤੇ ਰਿਪੇਅਰ ਪਿੰਡ ਵਾਲੇ ਬੰਦੇ ਕਹਿ ਰਹੇ ਵੀ ਇੱਕ ਵੀ ਇੱਟ ਲੱਗੀ ਹੋਵੇ ਤੇ ਅਸੀਂ ਦੇਣਦਾਰ ਬੈਠੇ ਆ। ਹਾਂ, ਰੰਗ ਇਹਨਾਂ ਦਾ ਕੋਈ ਦੋ ਚਾਰ ਡੱਬੇ ਲੱਗ ਗਿਆ ਏ ਤੇ ਉਹ ਉਹ ਸਾਨੂੰ ਨਹੀਂ ਪਤਾ, ਚਾਹੇ ਕੋਈ ਚਾਹੇ ਕੋਈ ਮਿਸਤਰੀ ਆ ਵਿਚਾਰਾ, ਇੱਕ ਮਜ਼ਦੂਰ ਰੋਣ ਡਿਆ ਵੀ ਆਂਦਾ ਮੇਰਾ ਹਜ਼ਾਰ ਰੁਪਈਆ ਦਿਹਾੜੀਆਂ ਨਾਲ ਰਹਿੰਦਾ। ਤੇ ਭੁੱਲਰ ਸਾਹਿਬ ਆਏ ਨੇ ਤੇ ਬੇਨਤੀ ਕਰਦੇ ਵੀ ਚਲੋ ਆਪ ਆਪਦੀ ਜੇਬ ਚੋਂ ਹਜ਼ਾਰ ਰੁਪਈਆ ਦੇ ਜਾਣ, ਕੁਝ ਖੱਟੀ ਖੱਟ ਲੈਣ ਵੀ ਚਲੋ ਆਖਾਂਗੇ ਵੀ ਮਜ਼ਦੂਰ ਮਜ਼ਦੂਰ ਨੂੰ ਰਣਬੀਰ ਸਿੰਘ ਭੁੱਲਰ ਆਪਦੀ ਜੇਬ ਚੋਂ ਕੱਢ ਕੇ ਹਜ਼ਾਰ ਰੁਪਈਆ ਦੇ ਗਏ ਨੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।